ਨਾ ਗੱਡੀ ਲਿਆਂਦੀ ਸੀ ਕਿਸੇ ਦੀ ਮੰਗ ਕੇ, ਆ ਖਰਾਬ ਹੋ ਗਈ।
ਗੱਲ ਸੁਣ ਮੇਰੀ।
ਚਲਾ ਚਲਾ ਲੈ ਚਲਾ ਚਲਾ ਚਲਾ।
नहीं नहीं, बंद है, बंद है, बताओ।
ਬੰਦ ਹੈ ਕੀ? ਚਲਾ ਤੂੰ।
ਹੈਲੋ, ਹਾਂਜੀ ਜੀ, ਕੀ ਹਾਲ ਚਾਲ ਦੋਸਤੋ?
ਇਹ ਭੈਣ।
ਤੇਰੇ ਸ਼ਹਿਰ ਚੋਂ ਮੈਂ ਬਹਿਨ ਮੈਨੂੰ ਆਉਣ ਨਹੀਂ ਦਿੰਦੇ, ਜੀਪੀਐਸ ਲੱਗੇ ਮੇਰੇ ਪੈਰਾਂ ਨੂੰ ਹੁੰਦੇ।
ਵਾਹ ਵੀ ਤੁਹਾਡੇ ਸਦਕੇ ਜਾਈਏ, ਵੀਡੀਓ ਬਹੁਤ ਵਧੀਆ ਬਣੀ ਆ। ਐਂ ਕਰੋ, ਹੁਣ ਸੰਦ ਤੇ ਵੱਜੋ। ਆ ਵੱਡਾ ਵਿੱਚ ਲੈਣੀ ਦਾ ਕਹਿੰਦਾ ਪਹਿਲਾਂ ਮੈਂ ਚੜ੍ਹਨਾ ਸੰਦ ਤੇ। ਦੇਖ ਲਓ ਇੱਕ ਦੂਜੇ ਨੂੰ ਕਿੰਨੀ ਕਾਹਲੀ ਆ। ਤੇ ਸਾਲਾ ਤੁਰਦਾ ਐ ਆ ਜਿਵੇਂ ਜੀਨ ਦੇ ਵਿੱਚ ਟੱਟੀ ਕਰੀ ਹੋਈ ਹੋਵੇ ਇਹਨੇ। ਤੇ ਭੌਣ ਦੇ ਲਈ ਇੱਕ ਦੂਜੇ ਨੂੰ ਦੇਖ ਲਓ ਕਿਵੇਂ ਧੱਕੇ ਮਾਰਦੇ ਨੇ। ਪਤਾ ਨਹੀਂ ਇੰਨੀ ਕਾਹਦੀ ਕਾਹਲੀ ਆ, ਕਿਹੜਾ ਇਹਨਾਂ ਦੇ ਪੀੜਾ ਟੱਪਦਾ ਵਾ ਜਿਹੜਾ ਇਹਨਾਂ ਤੋਂ ਚੰਗੀ ਤਰ੍ਹਾਂ ਤੁਰਿਆ ਨਹੀਂ ਜਾਂਦਾ। ਲੈ ਇੱਕ ਟਿੱਡਾ ਜਿਹਾ ਨਹੀਂ ਮਾਣਾ ਹੈਗਾ। ਤੇ ਆ ਵਿੱਚ ਲੈਣੀ ਦੇ ਮੇਰੇ ਸਾਲੇ ਦੇ ਐਵੇਂ ਲੱਗਦੇ ਨੇ ਜਿਵੇਂ ਆਂਡੇ ਦੇ ਵਿੱਚੋਂ ਕੋਈ ਚੂਚਾ ਨਿਕਲਿਆ ਹੁੰਦਾ ਬਾਹਰ। ਤੇ ਫਿਰ ਕਹਿੰਦੇ ਨੀ ਹੁੰਦੇ ਸਿਆਣੇ, ਘੂਸੇ ਜੰਮਣ ਕੰਧਾਂ ਕੰਬਣ, ਤੇ ਲੋਕੀ ਕਹਿੰਦੇ ਭੁਚਾਲ ਆ ਗਿਆ। ਭੁਚਾਲ ਕਾਹਨੂੰ ਆ ਗਿਆ? ਤੇ ਮੇਰੇ ਸਾਲਿਆਂ ਦੇ ਢੇਕਾ ਮਰਿਆ ਗਏ ਨੇ। ਮੈਨੂੰ ਲੱਗਦਾ ਵੀਡੀਓ ਬਣਨ ਤੋਂ ਬਾਅਦ ਕੈਮਰਾਮੈਨ ਨੇ ਇਹਨਾਂ ਦੋਨਾਂ ਦੀ ਮਰੀ ਆਉਣੀ ਸਾਈਡ ਤੇ ਲੈ ਜਾ ਕੇ, ਫੇਰ ਜਾ ਕੇ ਕਿਤੇ ਵੀਡੀਓ ਪੂਰੀ ਬਣਾ ਕੇ ਦਿੱਤੀ ਹੋਣੀ ਇਹਨਾਂ ਨੂੰ। ਤੇ ਉਹ ਜਿਹੜਾ ਮੋਟਰਸਾਈਕਲ ਤੇ ਜਾਂਦਾ ਨਾ ਸੜਕ ਤੇ ਬਈ, ਉਹ ਵੀ ਮਨ ਚ ਸੋਚਦੇ ਹੋਣੇ ਆ ਵੀ ਘੂਸੇ ਘੱਟੇ ਕਿੱਥੇ ਰਾਹ ਦੇ ਵਿੱਚ ਲੱਗੇ ਹੋਏ ਨੇ, ਵੀ ਕੋਈ ਗੱਡੀ ਇਹਨਾਂ ਵੱਲ ਨੂੰ ਕਿਉਂ ਨਹੀਂ ਕਰਦਾ ਹੈਗਾ। ਫੇਰ ਦੇਖਿਓ ਕੀ ਕਰਦੇ ਤੁਸੀਂ। ਬਈ ਜਿਹੜੇ ਹਿਸਾਬ ਨਾਲ ਤੁਸੀਂ ਰੀਲਾਂ ਬਣਾਉਣ ਦੇ ਜ਼ੋਰ ਲਾਇਆ ਹੋਇਆ, ਅੱਜ ਪੈਂਟ ਖੋਲ ਕੇ ਦੇਖ ਲਓ ਕਿਤੇ ਵਿੱਚ ਤੁਹਾਡੀ ਟੱਟੀ ਤਾਂ ਨਹੀਂ ਨਿਕਲ ਗਈ। ਲੱਛਣ ਤਾਂ ਮੈਨੂੰ ਐਂ ਲੱਗਦਾ ਜਿਵੇਂ ਵਿੱਚ ਹੀ ਕਰ ਲਈ ਹੁੰਦੀ ਆ। ਜਿਹੜੇ ਹਿਸਾਬ ਨਾਲ ਤੁਹਾਡੀ ਚਾਲ ਹੋਈ ਹੋਈ ਆ ਨਾ, ਇਸ ਹਿਸਾਬ ਨਾਲ ਤਾਂ ਇਹ ਲੱਗਦਾ ਜਾਂ ਤਾਂ ਤੁਸੀਂ ਮੁੜਾ ਕੇ ਆਏ ਹੋ ਜਾਂ ਤੁਸੀਂ ਵਿੱਚ ਕਰ ਲਈ। ਹੁਣ ਤੁਸੀਂ ਮੰਨੋ ਜਾਂ ਨਾ ਮੰਨੋ।
अरे झूठ बोल रहा है, ये झूठ बोल रहा है।
ਇੱਕ ਆਹ ਨਵੇਂ ਸਟੂਲੇ ਆਏ ਨੇ ਮਾਰਕੀਟ ਦੇ ਵਿੱਚ, ਤੇ ਮੇਰੇ ਸਾਲਿਆਂ ਦੇ ਮਨ ਵੀ ਇੱਕ ਤੇ ਇਹਨਾਂ ਨਾਲੋਂ ਚੰਗੇ ਤਾਂ ਸਾਲੇ ਖੁਸਰੇ ਹੁੰਦੇ ਨੇ, ਦੋ ਘੜੀ ਘੱਟੋ ਘੱਟ ਸੋਹਣੇ ਤਾਂ ਹੁੰਦੇ ਨੇ। ਤੇ ਮੇਰੇ ਸਾਲੇ ਦਾ ਕਾਲਾ ਕੁੱਤਾ ਲੱਗਦਾ। ਲੱਛਣ ਤਾਂ ਮੇਰੇ ਸਾਲੇ ਦਾ ਬਿਪਾਸ਼ਾ ਬਾਸੂ ਵਾਂਗੂ ਐਂ ਕਰਦਾ ਵੀ ਐਕਟਰਨੀਆਂ ਨੂੰ ਫੇਲ ਕਰ ਦੂਗਾ। ਤੇ ਸਾਹ ਕਿਹੋ ਜਿਹਾ ਲੱਗਦਾ ਵਿੱਚ ਲੈਣੀ ਦਾ। ਇਹਨਾਂ ਨੂੰ ਪਤਾ ਨਹੀਂ ਕੋਈ ਕਿਉਂ ਨਹੀਂ ਚੱਕ ਕੇ ਲੈ ਕੇ ਜਾਂਦਾ, ਪਤਾ ਨਹੀਂ ਇਹਨਾਂ ਤੋਂ ਕਿਉਂ ਡਰਦੇ ਨੇ। ਕੋਈ ਚੱਕਣ ਵਾਲਾ ਇਹਨਾਂ ਨੂੰ ਲੈ ਜਾਵੇ, ਨਾਲੇ ਇਹਨਾਂ ਦੀ ਮਾਰਿਆ ਕਰੇ। ਮੈਨੂੰ ਲੱਗਦਾ ਇਹਦੇ ਅੰਦਰ ਕੋਈ ਨਾ ਖਤਰਨਾਕ ਕੀੜਾ ਹੀ ਆ ਜਿਹੜਾ ਇਹਨਾਂ ਨੂੰ ਟਿਕਣ ਨਹੀਂ ਦਿੰਦਾ ਹੈਗਾ। ਜਿਹੜਾ ਤੀਜੇ ਕੁ ਦਿਨ ਫਿਰ ਕਹਿੰਦੇ ਨੇ ਟੱਪਣ ਲਾ ਜਾਂਦਾ, ਇਹ ਉਹੀ ਭਾਲਦੇ ਨੇ। ਇਹਨੂੰ ਸ਼ਾਂਤ ਕਰਨ ਵਾਲੇ ਇਹਨਾਂ ਨੂੰ ਕੋਈ ਮਿਲਦਾ ਨਹੀਂ ਹੈਗਾ।
ਮੁੰਡ 'ਚ ਕਿਹੜਾ ਕੀੜਾ ਐਸਾ ਹੈ ਜਿਹੜਾ ਤੇਰੇ ਅੰਦਰ ਚੁਰਮੁਰ ਚੁਰਮੁਰ ਕਰਦਾ ਹੈ?
ਕਿਉਂਕਿ ਜਿਹੜੇ ਹਿਸਾਬ ਨਾਲ ਇਹਦੀ ਹਰਕਤ ਆ, ਇਹਦੀ ਕੋਈ ਲਾਈਨ ਨੂੰ ਨਹੀਂ ਨੇੜੇ ਲੱਗਦਾ ਹੋਣਾ, ਕੋਈ ਥੁੱਕਦਾ ਨਹੀਂ ਹੋਣਾ ਇਹਨੂੰ ਦੇਖ ਕੇ ਤਾਂ। ਇੰਡੀਆ ਦੀ ਸਰਕਾਰ ਤਾਂ ਇਹਨਾਂ ਨੂੰ ਝੱਲ ਨਹੀਂ ਸਕਦੀ, ਨਾ ਇੰਡੀਆ ਦੇ ਲੋਕ ਇਹਨਾਂ ਨੂੰ ਝੱਲ ਸਕਦੇ ਨੇ, ਕਿਉਂਕਿ ਇਹਨਾਂ ਨੂੰ ਤਾਂ ਚੱਕ ਕੇ ਨਾ ਸਾਊਥ ਅਫਰੀਕਾ ਭੇਜੋ, ਉੱਥੇ ਦੇ ਕਾਲੇ ਹੀ ਅੱਕੇ ਪਏ ਨੇ, ਉਹੀ ਪਾਣਗੇ ਇਹਨਾਂ ਦੀ, ਉਹਨਾਂ ਤੋਂ ਹੀ ਲੋਟ ਆਉਣਗੇ ਇਹ ਚੰਗੀ ਤਰ੍ਹਾਂ ਦਾ।
ਬਾਕੀ ਮੋਦੀ ਨੂੰ ਇਹੀ ਗੁਜ਼ਾਰਿਸ਼ ਆ, ਦੇਸ਼ ਦੇ ਲਈ ਕੋਈ ਚੰਗਾ ਕੰਮ ਤਾਂ ਕਰਨਾ ਨਹੀਂ ਹੈਗਾ। ਜਾਂ ਤਾਂ ਇਹਨਾਂ ਨੂੰ ਲੰਨਾ ਦੀ ਮਸ਼ੀਨ ਭੇਜ ਦੇ ਜਾਂ ਇਹਨਾਂ ਨੂੰ ਚੱਕ ਕੇ ਉੱਥੇ ਭੇਜ ਦੇ, ਘੱਟੋ ਘੱਟ ਦੇਸ਼ ਵੀ ਸੁਧਰ ਜੂਗਾ ਤੇ ਇਹ ਆਉਣ ਵਾਲੀ ਪੀੜ੍ਹੀ ਵੀ ਸੁਧਾਰ ਲੈਣਗੇ। ਇਹ ਮੇਰੇ ਸਾਲ ਦੇ ਪੂਰਾ ਵਿਗਾੜ ਕੇ ਹਟਣਗੇ ਆਉਣ ਵਾਲੀ ਪੀੜ੍ਹੀ ਨੂੰ। ਮੈਂ ਇਹਨਾਂ ਬੂਥਿਆਂ ਤੇ ਹੈਰਾਨ ਨਾਲ ਸਾਲਿਆਂ ਦੇ ਬੂਥੇ ਚੱਜਦੇ ਨੇ, ਇੰਨਾ ਕੌਨਫੀਡੈਂਸ ਪਤਾ ਨਹੀਂ ਕਿੱਥੋਂ ਲੈ ਕੇ ਆਉਂਦੇ ਨੇ ਇਹ। ਵਾਕਿਆ ਹੀ ਜਿਗਰਾ ਚਾਹੀਦਾ ਇੰਨੀ ਬੇਇੱਜ਼ਤੀ ਕਰਾਉਣ ਨੂੰ ਜਿਹੜਾ ਕਿ ਇਹਨਾਂ ਕੋਲ ਹੀ ਆ।
ਸਾ- ਅਸੀਂ ਨਾ ਗੱਡੀ ਲਿਆਂਦੀ ਸੀ ਕਿਸੇ ਦੀ ਮੰਗ ਕੇ, ਆਹ ਖਰਾਬ ਹੋ ਗਈ।
ਪਹਿਲੀ ਗੱਲ ਤਾਂ ਇਹ ਆ, ਉਹ ਬੰਦਾ ਸੰਦ ਸੀਗਾ ਜਿਹਨੇ ਤੁਹਾਨੂੰ ਗੱਡੀ ਦਿੱਤੀ, ਉਹ ਸਿਰੇ ਦਾ ਖੁੱਸਾ ਬੰਦਾ ਵਾ। ਇੱਕ ਤਾਂ ਤੁਹਾਨੂੰ ਅਗਲੇ ਨੇ ਚੀਜ਼ ਦਿੱਤੀ ਤੇ ਦੂਜੀ ਗੱਲ ਤੁਸੀਂ ਉਹਨੂੰ ਭੰਡਣ ਲਏ ਹੋ, ਉਹ ਵੀ ਰੀਲਾਂ ਦੇ ਉੱਤੇ ਆ ਕੇ। ਇਹ ਤੁਹਾਡੇ ਲਈ ਚੰਗੀ ਗੱਲ ਨਹੀਂ ਹੈਗੀ। ਤੁਹਾਡਾ ਬੂਥਾ ਦੇਖ ਕੇ ਸਾਨੂੰ ਥੋੜੇ ਕੋਈ ਸਾਈਕਲ ਨਾ ਦੇਵੇ ਤੇ ਹੁਣ ਤੁਸੀਂ ਸਿੱਖਿਆ ਦੇਣ ਲੱਗੇ ਹੋਏ ਲੋਕਾਂ ਨੂੰ ਵੀ ਕਿਸੇ ਚੀਜ਼ ਮੰਗ ਕੇ ਨਾ ਲੈ ਕੇ ਜਾਇਆ ਕਰੋ। ਪਹਿਲਾਂ ਤੁਸੀਂ ਆਪਦੇ ਉੱਤੇ ਅਮਲ ਕਰੋ ਨਾ ਇਸ ਚੀਜ਼ ਨੂੰ। ਤੁਸੀਂ ਕਿਉਂ ਮੰਗ ਕੇ ਲੱਗੇ ਕਿਸੇ ਦੀ? ਸਰਵ ਤਾਂ ਸਾਹਿਬ ਤੁਸੀਂ ਆਪਣੀ ਕਰਾਈ ਹੋਣੀ, ਕੋਈ ਤੇਲ ਨਹੀਂ ਪਵਾਇਆ ਹੋਣਾ ਤੇ ਹੁਣ ਭੰਡ ਰਹੇ ਹੋ ਉਸ ਆਦਮੀ ਨੂੰ ਵੀ ਸਾਨੂੰ ਉਹਨੇ ਗੱਡੀ ਖਰਾਬ ਦਿੱਤੀ, ਵੀ ਸਾਨੂੰ ਅੱਗੇ ਆ ਕੇ ਖੜ ਗਈ।
बात तो सही है।
ਸ਼ੁਕਰ ਕਰੋ ਅਗਲੇ ਨੇ ਤੁਹਾਨੂੰ ਗੱਡੀ ਦੇਤੀ, ਤੁਹਾਨੂੰ ਤਾਂ ਕੋਈ ਸਾਲੇ ਉਹ ਹਵਾ ਭਰਨ ਵਾਲਾ ਪੰਪ ਨਾ ਮੰਗਵਾ ਦੇਵੇ।
ਤੇ ਰਾਹ 'ਚ ਸਾਡੇ ਪੈਂਚਰ ਹੋ ਗਿਆ, ਉਹ ਲਵਾ ਕੇ ਲਿਆਂਦਾ, ਤਾਂ ਆਹ ਖੜੇ ਨੇ ਅੱਧ ਵਿਚਾਲੇ, ਅਸੀਂ ਸੜਕ ਤੇ ਖੜੇ ਆ।
ਸੜਕ ਤੇ ਖੜ ਕੇ ਵੀ ਕਿਹੜਾ ਤੁਸੀਂ ਕੋਈ ਚੱਜ ਦੇ ਕੰਮ ਕਰ ਰਹੇ ਹੋ? ਇੱਥੇ ਵੀ ਤਾਂ ਭੋਰ ਨਹੀਂ ਲੱਗੇ ਹੋਏ ਹੋ, ਚੱਕ ਕੇ ਕੈਮਰਾ ਲੱਗ ਗਏ ਰੀਲਾਂ ਬਣਾਉਣ। ਤੇ ਆ ਕਿਹੜਾ ਕੋਈ ਚੰਗਾ ਕੰਮ ਕਰਦੇ ਹੋ? ਜਾ ਕੇ ਸੰਗਤ ਸਿੱਖਿਆ ਤੇ ਵਾਲਾ ਕੰਮ ਆ ਵੀ ਗੱਡੀ ਦਾ ਪੈਂਚਰ ਲਵਾ ਕੇ ਲਿਆਂਦਾ। ਤੇ ਯਾਰ ਕਿਸੇ ਦੀ ਚੀਜ਼ ਮੰਗੋਗੇ ਇੰਨਾ ਕੁ ਤਾਂ ਹੁਣ ਬੰਦੇ ਨੂੰ ਕਰਨਾ ਹੀ ਪੈਂਦਾ। ਇਹ ਤੁਹਾਡੇ ਜ਼ਿਆਦਾ ਕੀੜਾ ਟੱਪਦਾ ਵੀ ਤੁਸੀਂ ਆਪਦੀਆਂ ਚੀਜ਼ਾਂ ਲੈ ਲਓ, ਆਪਦੇ ਸੰਦ ਬਣਾ ਲਓ, ਕਿਸੇ ਨੂੰ ਬਦਨਾਮ ਤਾਂ ਨਾ ਕਰੋ ਨਾ। ਆ ਜਾਂਦੇ ਨੇ ਵੱਡੇ ਗਿਆਨ ਚੋਦਣ।
कैसे कैसे लोग रहते हैं यार यहाँ पर।
ਤੇ ਦੂਜੀ ਗੱਲ ਵਹੀ ਇਹ ਆ, ਤੁਸੀਂ ਕੀ ਕੰਜਰ ਗੁਣਾ ਫੜਿਆ ਹੋਇਆ? ਇਹਨੂੰ ਕਹੇ ਪਹਿਲਾਂ ਤਾਂ ਤੇਰਾ ਪੈਂਚਰ ਭਰੇ ਚੰਗੀ ਤਰ੍ਹਾਂ, ਕਿਹੜਾ ਤੇਰਾ ਪੈਂਚਰ ਲੱਗਦਾ ਨਹੀਂ ਹੈਗਾ ਇਹ ਤਾਂ ਚੰਗੀ ਤਰ੍ਹਾਂ।
ਹੁਣ ਤੁਰੀ ਆਉਂਦੀ ਬੰਦ ਹੋ ਗਈ ਭਰਾਵੋ, ਕਿਸੇ ਦੀ ਮੰਗ ਕੇ ਲਿਆਂਦੀ, ਇਸ ਕਰਕੇ ਮੰਗਵਾਂ ਸੰਦ ਵੀ ਨਹੀਂ ਮੰਗ ਕੇ ਲਿਆਉਣਾ ਚਾਹੀਦਾ। ਕਈ ਵਾਰੀ ਪਹਿਲੀ ਪ੍ਰੋਬਲਮ ਹੁੰਦੀ, ਆਪਣੇ ਵਰਗੇ ਦੇ ਗਲ ਪੈ ਜਾਂਦੀ ਆ।
ਇਹ ਐਂ ਕਰ, ਆ ਜਿਹੜਾ ਸੰਦ ਤੈਂ ਆਪਦੇ ਨਾਲ ਖੜਾਇਆ ਹੋਇਆ, ਇਹ ਵੀ ਤੇਰੇ ਗਲ ਪਿਆ ਹੋਇਆ ਹੀ ਆ। ਇਹਨੂੰ ਵੀ ਐਂ ਕਰ, ਉਹਦੇ ਕੋਲ ਛੱਡਿਆ ਜਿਹਦੀ ਗੱਡੀ ਆ, ਉਹ ਆਪੇ ਇਹਨੂੰ ਲੋਡ ਕਰਾ ਕੇ ਵਜਾਈ ਚੱਲੂ ਡੇਲੀ, ਘੱਟੋ ਘੱਟ ਤਾਂ ਡੰਗ ਤਾਂ ਸਰਿਆ ਕਰੂ। ਕੀ ਆ ਤੁਸੀਂ ਕਿਹੜੀ ਨਸੀਹਤ ਦੇਣ ਲੱਗੇ ਹੋਏ ਹੋ? ਇੱਕ ਤਾਂ ਸਾਲਾ ਤੁਹਾਡਾ ਬੂਥਾ ਦੇ ਕੇ ਅਗਲੇ ਨੇ ਤੁਹਾਨੂੰ ਚੀਜ਼ ਦੇਤੀ ਤੇ ਤੁਸੀਂ ਉਹਨੇ ਮੈਂ ਤੂੰ ਆਪਦਾ ਨਾਲ ਦਾ ਸੰਦ ਨਾ ਥੋੜੇ ਦਿਨਾਂ ਲਈ ਉਹਦੇ ਘਰੇ ਛੱਡ ਕੇ ਆਈ, ਦੇਖਿਆ ਤੇਲ ਪਾਣੀ ਚੰਗੀ ਤਰ੍ਹਾਂ ਚੇਂਜ ਕਰਦਾ, ਕਿਤੇ ਇਹ ਮੁੜ ਕੇ ਤੈਨੂੰ ਖਾ ਕੇ ਦਿਖਾਵੇ ਕਿਸੇ ਪਾਸੇ।
क्या बात कर रहे हैं?
करके इशारा बुलाए गई रे, करके इशारा बुलाए गई रे, बरसाने की छोरी राधा गोरी गोरी, बरसाने की छोरी राधा।
ਲਓ ਜੀ ਦੋਸਤੋ, ਇੱਕ ਆਹ ਹੋਰ ਨਵਾਂ ਪੈਦਾ ਹੋ ਗਿਆ ਮਾਰਕੀਟ ਦੇ ਵਿੱਚ। ਇਹ ਪਤਾ ਨਹੀਂ ਸਾਲਾ ਕਿਹੜੀ ਕੈਟਾਗਰੀ ਦਾ ਸਤਰਮ ਮੁਰਗਾ। ਇਹਨੂੰ ਪੁੱਛੇ ਸੰਦ ਦਾ ਟੋਪਾ ਲੱਗਦਾ ਹੈ ਤੇ ਤੇ ਸਾਲੇ ਪਤਾ ਨਹੀਂ ਆਉਂਦੇ ਕਿੱਥੋਂ ਨੇ ਯਾਰ ਇੰਨੇ ਯਾਰ ਇਹ, ਪਤਾ ਨਹੀਂ ਪੈਦਾ ਹੁੰਦੇ ਨੇ ਜਾਂ ਕੋਈ ਸਾਲੀ ਮਸ਼ੀਨ ਛੱਡੀ ਦੀ ਆ ਜਿਹੜਾ ਡੇਲੀ ਇੱਕ ਨਵਾਂ ਪੈਦਾ ਹੁੰਦਾ। ਜਾਂ ਤੁਸੀਂ ਆਪ ਦੇਖੋ ਇਹਨੂੰ, ਮੇਰੇ ਸਾਲੇ ਦਾ ਪਹਾੜੀ ਬੱਕਰੀ ਲੱਗਦਾ, ਬਸ ਇੰਨਾ ਹੀ ਫਰਕ ਆ, ਉਹ ਥੋੜੀ ਜ਼ਿਆਦਾ ਚਪੇੜਦੀ ਆ ਤੇ ਇਹਨੇ ਮੂੰਹ ਤੇ ਮੇਕਅਪ ਥੱਪਿਆ ਹੋਇਆ, ਫਰਕ ਕੁਛ ਨਹੀਂ ਹੈਗਾ। ਬੱਕਰੀ ਵਰਗਾ ਹੀ ਆ ਬੂਥਾ ਇਹਦਾ ਵੀ, ਭਾਲਦਾ ਇਹ ਵੀ ਉਹੀ ਆ। ਬੱਕਰੀ ਨੂੰ ਵੀ ਗਾਜਰ ਚਾਹੀਦੀ ਹੁੰਦੀ ਆ, ਇਹਨੂੰ ਥੋੜੀ ਵੱਡੀ ਗਾਜਰ ਚਾਹੀਦੀ ਆ। ਕੁੱਲ ਮਿਲਾ ਕੇ ਗੱਲ ਤਾਂ ਇਹ ਬਣਦੀ ਆ, ਚਾਹੀਦਾ ਇਹਨੂੰ ਵੀ ਮਾਂ ਸਾਲਾ ਗਿੱਲ ਹੀ ਆ।
ਗੱਲ ਸੁਣ ਮੇਰੀ, ਜੇ ਅਕਾਊਂਟ ਗਰੋ ਕਰਨਾ, ਵਧੀਆ ਜੈਨੂਅਨ ਫੋਲੋਵਰ ਲੈਣੇ ਆ, ਜਿਹੜੇ ਫੇਕ ਨਾ ਹੋਣ, ਰਿਮੂਵ ਨਾ ਹੋਣ ਤੇ ਲਾਈਕ ਵਿਊ ਚਾਹੀਦੇ ਆ। ਮੈਂ ਥੱਲੇ ਆਈਡੀ ਦਿੱਤੀ ਆ, ਜੱਟ ਅੰਡਰਸਕੋਰ ਮਹਿਕਮਾ ਅੰਡਰਸਕੋਰ ਦੋ ਜ਼ੀਰੋ ਜ਼ੀਰੋ ਛੇ।
ਹੈ ਸਾਲਾ ਪੱਦਾ ਵੀ ਮਸ਼ੀਨ ਪ੍ਰਮੋਸ਼ਨ ਤਾਂ ਮੇਰੇ ਸਾਲੇ ਦਾ ਐਂ ਕਰਦਾ ਜਿਵੇਂ ਧਮਕੀ ਦੇ ਰਿਹਾ ਹੋਵੇ, ਤੇ ਉੱਤੋਂ ਇਹ ਜਿਹਾ ਫੁੱਦੂ ਉਹ ਆ ਜਿਹੜਾ ਇਹ ਤੋਂ ਪ੍ਰਮੋਸ਼ਨ ਕਰਵਾ ਰਿਹਾ ਵਾ। ਪਤਾ ਨਹੀਂ ਯਾਰ ਕਿੱਥੋਂ ਆਉਂਦੇ ਨੇ ਇਹ ਜਿਹੇ ਲੋਕ। ਨਾਲੇ ਮੈਨੂੰ ਇਹ ਦੱਸ, ਤੂੰ ਏਸੀ ਕਿਹੜੀ ਕੰਪਨੀ ਦਾ ਵਰਤਦਾ ਜਿਹਦੀ ਇੰਨੀ ਕੂਲਿੰਗ ਆ ਕਿ ਤੇਰੀਆਂ ਅੱਖਾਂ ਹੀ ਬਾਹਰ ਆ ਗਈਆਂ? ਮੈਨੂੰ ਤਾਂ ਐਂ ਲੱਗਦਾ ਤੇਰੇ ਪਿੱਛੇ ਕਿਸੇ ਨੇ ਜਿਵੇਂ ਬਾਂਹ ਦੇਤੀ ਹੁੰਦੀ ਆ, ਉਹਨੂੰ ਕਿਹਾ ਭਾਈ ਹੱਥ ਬਾਹਰ ਕੱਢ ਲੈ ਤੇ ਤੇਰੀ ਅੱਖਾਂ ਬਾਹਰ ਆਉਣ ਵਾਲੀ ਪਈ ਆ।
समझ रहे हो? समझ रहे हो आप? समझ रहे हो ना?
ਪਹਿਲਾ ਫੁੱਦੂ ਬੰਦਾ ਇਹ, ਦੂਜਾ ਫੁੱਦੂ ਬੰਦਾ ਉਹ ਜਿਹਨੇ ਤਾਂ ਪ੍ਰਮੋਸ਼ਨ ਕਰਾਈ ਆ, ਉਹਦੇ ਆਪਦੇ ਸਾਲੇ ਦੇ ਫਾਲੋਅਰ ਨਹੀਂ ਵੱਧ ਰਹੇ ਤੇ ਉਹ ਲੋਕਾਂ ਦੇ ਫਾਲੋਅਰ ਕੀ ਟੱਟੂ ਵਧਾਊਗਾ? ਘੱਟੋ ਘੱਟ ਬੰਦੇ ਦੇ ਕੰਟੈਂਟ ਤੇ ਦਮ ਹੋਊ, ਫਾਲੋਅਰ ਆਪੇ ਹੀ ਆ ਜਾਣਗੇ। ਤੁਸੀਂ ਇੰਨਾ ਸਕੂਸਿਆਂ ਪਿੱਛੇ ਨਾ ਲੱਗੇ ਹੋ, ਇਹਨਾਂ ਨੇ ਆਪਦਾ ਤਾਂ ਝੱਗਾ ਚੌੜ ਕਰਾਉਣਾ ਹੀ ਆ, ਇਹਨੇ ਤੁਹਾਡੇ ਝੱਗੇ ਵੀ ਪੜਵਾ ਦੇਣੇ ਆ। ਆ ਰੀਲ ਤਾਂ ਇਹਨੇ ਐ ਬਣਾਈ ਆ ਜਿਵੇਂ ਮੈਨੂੰ ਲੱਗਦਾ ਟੱਟੀ ਦੇ ਜ਼ੋਰ ਦੇ ਵਿੱਚ ਹੀ ਪ੍ਰਮੋਸ਼ਨ ਕਰਤੀ ਇਹਨੇ, ਉੱਤੋਂ ਸਾਲੇ ਨੇ ਟੱਟੀ ਦਾ ਜ਼ੋਰ ਪਿਆ ਹੋਇਆ। ਨਾਲੇ ਸੱਚ ਕੀ ਕਹਿਣਾ ਸੀਗਾ, ਥੱਲੇ ਆਈਡੀ ਦਿੱਤੀ ਹੋਈ ਆ, ਮੈਨੂੰ ਤਾਂ ਐਂ ਲੱਗਦਾ ਜਿਵੇਂ ਤੇਰੇ ਥੱਲੇ ਕਿਸੇ ਨੇ ਦਿੱਤਾ ਹੁੰਦਾ ਵਾ।
ਹੈ ਬਾਹਲੀ ਸੋਹਣੀ ਲੱਗਦੀ, ਕੋਈ ਵੱਟ ਥੱਲੋਂ ਬੋਤਲ ਪੁਰਾਣੀ ਜਿਵੇਂ ਕੱਢੀ।
ਉਹ ਤੋਬਾ ਤੋਬਾ ਤੋਬਾ, ਆ ਮੇਰੇ ਸਾਲੇ ਦਾ ਕੀ ਮੱਥੇ ਲੱਗ ਗਿਆ ਤੜਕੇ ਤੜਕੇ। ਚੰਗਾ ਭਲਾ ਮੈਂ ਤਾਂ ਕੰਧ ਦਾ ਦੇਖਦਾ ਸੀ,
थू थू थू। साले सवेरे सवेरे मनहूस लोगों की मनहूस शक्ल देख ली, पता नहीं आज पानी भी नसीब होगा कि नहीं।
ਇਹ ਸਾਲਾ ਪਤਾ ਨਹੀਂ ਟੱਡੂ ਜਿਹਾ ਕਿੱਥੋਂ ਨਿਕਲਿਆ ਆ। ਸਾਲੇ ਨੇ ਮੂਡ ਹੀ ਖਰਾਬ ਕਰਤਾ ਸਾਰਾ। ਇਹ ਵਿੱਚ ਰਹਿਣੀ ਦਾ ਆਦਿ ਮਾਂ ਨੂੰ ਲੱਗਦਾ ਵਾ, ਤੇ ਸਾਲੇ ਨੇ ਹਮਲਾ ਵੀ ਅਚਾਨਕ ਹੀ ਕਰਤਾ। ਤੇ ਦੂਜੀ ਗੱਲ ਯਾਰ, ਇਹ ਕੱਪੜੇ ਹਜੇ ਸੜੇ ਲੈ ਕੇ ਕਿੱਥੋਂ ਆਇਆ ਵਾ, ਪਤਾ ਨਹੀਂ ਇਹ ਕੀ ਚਾਹੁੰਦਾ ਵਾ ਹੁਣ। ਤੂੰ ਬਾਕੀ ਗੱਲਾਂ ਛੱਡ ਬਿੱਲੂ, ਤੂੰ ਇਹ ਗੱਲ ਦੱਸ, ਤੈਨੂੰ ਝੱਗਾ ਦਿੱਤਾ ਕਿਹਨੇ ਆ? ਉਹਨੂੰ ਕਹਾ ਪਹਿਲਾਂ ਤਾਂ ਤੇਰੀ ਮਾਰੇ ਤੇ ਫਿਰ ਤੇਰੀ ਝੱਗੇ ਬਣਾਉਣ ਲਈ ਦੀ ਮਾਰੇ।
ਗਿੱਧੇ ਵਿੱਚ ਪਾਉਂਦੀ ਜਦੋਂ ਕਦੇ ਡਬਲ, ਉਹ ਜਗੇ ਜਾਗੋ ਵਾਂਗੂ ਮੂਹਰੇ ਕੋਈ ਆ ਕੇ ਦਿਖਾਵੇ, ਉਹਦੇ ਬੁੱਲੀਆਂ ਬਰੋਬਰ ਕੋਈ ਪਾ ਕੇ ਦਿਖਾਵੇ। ਕੁੜੀਆਂ ਦੀ ਲੀਡਰੀ ਉਹ ਜਾਨ ਸਭ ਦੀ, ਬਾਹਲੀ ਸੋਹਣੀ ਲੱਗਦੀ, ਬਾਹਲੀ ਸੋਹਣੀ ਲੱਗਦੀ। ਘੜੀ ਮੁੜੀ ਘੜੀ ਮੁੜੀ ਇੱਕ ਕੁੜੀ ਇੱਕ ਕੁੜੀ ਦਿਲ ਠੱਗਦੀ ਹੈ, ਬਾਹਲੀ ਸੋਹਣੀ ਲੱਗਦੀ। ਘੜੀ ਮੁੜੀ ਘੜੀ ਮੁੜੀ ਇੱਕ ਕੁੜੀ ਇੱਕ ਕੁੜੀ ਦਿਲ ਠੱਗਦੀ ਹੈ, ਬਾਹਲੀ ਸੋਹਣੀ।
ਬਾਕੀ ਟੈਂਪੂ ਆ, ਤੂੰ ਵੀ ਹਟੀ ਨਾ ਉਹਨਾਂ ਟਾਈਮ ਜਿੰਨਾ ਟਾਈਮ ਜੌਨੀ ਸੈਂਸ ਆ ਕੇ ਤੇਰੀ ਖੁਦ ਨਹੀਂ ਮਾਰਦਾ, ਤੈਨੂੰ ਇੱਥੇ ਅੜੀਆਂ ਦੇ ਵਿੱਚ ਕੂਦਾ ਨਹੀਂ ਕਰਦਾ। ਮੈਨੂੰ ਪਤਾ ਤੇਰਾ ਕੀੜਾ ਉਹਨਾਂ ਟਾਈਮ ਸ਼ਾਂਤ ਨਹੀਂ ਹੋਣਾ। ਇਹ ਵੀ ਗੱਲ ਮੰਨਦੇ ਅਸੀਂ ਤੇਰੀ ਵੀ ਮੰਨਿਆ ਤੈਨੂੰ ਮਜਬੂਰੀ ਆ, ਪਰ ਇਹੋ ਜਿਹੀ ਕਮਾਈ ਨੂੰ ਤੂੰ ਕੀ ਚੱਟਣਾ? ਸਾਰਾ ਜਹਾਨ ਤਾਂ ਤੈਨੂੰ ਲਾਹਨਤਾਂ ਪਾਉਂਦਾ ਵਾ। ਕਿਹੜੇ ਨੇ ਕਹਿਣਾ ਵਾ ਲੋਕ ਇਹਨੂੰ ਗਲਤ ਬੋਲਦੇ ਆ, ਲੋਕ ਇਹਨੂੰ ਕੇਲਿਆਂ ਦਾ ਦਿਆ ਕਰਨ ਹਾਰ, ਨਾਲੇ ਕੇਲਾ ਇਹਦੇ ਦੇਣ, ਦੇਖੀ ਫਿਰ ਕਿਵੇਂ ਖੁਸ਼ ਹੋਊ ਦੱਸਦਾ।
ਬਸ ਬਸ, ਥੋੜਾ ਹੀ ਰਹਿ ਗਿਆ, ਥੋੜੀ ਜਿਹੀ ਕੋਸ਼ਿਸ਼ ਹੋਰ ਕਰ ਲਾ, ਫਿਰ ਤੂੰ ਆਪ ਹੀ ਮੰਨ ਲਈ ਕਿ ਤੂੰ Stoola ਵਾ, ਉਹ ਵੀ ਵੱਡੇ ਲੈਵਲ ਵਾਲਾ। ਲੋਕਾਂ ਤੋਂ ਪਤਾ ਹੀ ਹੈ ਤੂੰ Stoola ਹੈਗਾ ਵਾ, ਤੂੰ ਆਪਦੇ ਆਪ ਨੂੰ ਬਸ ਐਕਸੈਪਟ ਨਹੀਂ ਕਰਦਾ। ਕੁੱਲ ਮਿਲਾ ਕੇ ਤਾਂ ਹੁਣ ਇਹ ਬਣਦਾ ਵਾ, ਹੁਣ ਤੂੰ ਮੈਂਟਲੀ ਅਪਸੈਟ ਹੋ ਗਿਆ। ਜਾਂ ਤਾਂ ਹੁਣ ਤੂੰ ਕਿਸੇ ਚੰਗੇ ਡਾਕਟਰ ਨੂੰ ਦਿਖਾ ਜਾ ਕੇ ਆਪਦਾ ਇਲਾਜ ਕਰਾ, ਨਹੀਂ ਫਿਰ ਐਂ ਕਰ, ਫੋਰਨ ਇੰਡਸਟਰੀ 'ਚ ਆ, ਉਹੀ ਤੇਰੇ ਟੀਕਾ ਲਾਉਣਗੇ, ਉਹੀ ਤੇਰਾ ਕੀੜਾ ਸ਼ਾਂਤ ਕਰ ਸਕਦੇ ਨੇ। ਪੰਜਾਬੀਆਂ ਦੇ ਵੱਸ ਦੀ ਤਾਂ ਗੱਲ ਹੈ ਨਹੀਂ ਜਿਹੜੀ ਤੇਰੀ ਮਾਰ ਲੈਣ ਉਹ।
ਆ ਇੱਕ ਦੂਣੀ ਦੂਣੀ ਬਿੱਲੋ ਤਿੰਨ ਦੂਣੀ ਛੇ, ਮਿੱਤਰਾਂ ਦੀ ਰੀਸ ਕਿੱਥੋਂ ਕਰਨਗੇ? ਜੇ ਫੇਰ ਵੀ ਤਰੱਕੀ ਥੱਥੋਂ ਵੇਖੀ ਨਹੀਂ ਜਾਂਦੀ, ਜਾਓ ਲੈ ਕੇ ਮੰਗੇ ਬਾਣੀਆਂ ਤੋਂ ਪੀ ਲੋ।
ਲਓ ਜੀ, ਇਹਨਾਂ ਨੂੰ ਵੀ ਦੇਖ ਲਓ, ਪੂਜਾ ਸੰਘਾ ਉਹਨਾਂ ਨੂੰ। ਇਹ ਮੇਰੇ ਸਾਲ ਐਂ ਲੱਗਦੀ ਆ ਜਿਵੇਂ ਆਹ ਇਹਦੀ ਨਾਲ ਦੀ ਘਰ ਵਾਲੀ ਘੱਟ ਤੇ ਮਾਂ ਜ਼ਿਆਦਾ ਲੱਗਦੀ ਆ, ਤੇ ਮਾਂ ਤੇ ਰੀਲਾਂ ਐ ਬਣਾਉਣ ਲੱਗੇ ਹੋਏ ਨੇ ਜਿਵੇਂ ਮਾਂ ਪੁੱਤ ਦੀ ਜੋੜੀ ਕਿਤੇ ਘੁੰਮਣ ਜਾ ਰਹੀ ਹੋਵੇ। ਸੈਕੰਡ ਹੈਂਡ ਗੱਡੀ ਤੇ ਥਰਡ ਹੈਂਡ ਨੱਡੀ, ਸਰਵਿਸ ਥੋੜਾ ਜ਼ਿਆਦਾ ਹੀ ਭਾਲਦੀਆਂ ਹੁੰਦੀਆਂ ਨੇ ਕਿਉਂਕਿ ਚੱਲੀਆਂ ਜ਼ਿਆਦਾ ਹੁੰਦੀਆਂ ਨੇ ਨਾ। ਮਿੱਤਰਾਂ ਦੀ ਰੀਸ ਇੱਥੇ ਕਰਨਗੇ ਇਹ। ਇਹ ਇਸ਼ਾਰਾ ਮੁੰਡੇ ਯਾਰ, ਐਡਾ ਜਿਗਰਾ ਕਿੱਥੋਂ ਲੈ ਕੇ ਆਉਂਦੇ ਹੋ? ਇੰਨੀ ਤੁਸੀਂ ਭੋਰਦੇ ਹੋ, ਤੁਹਾਨੂੰ ਯਾਰ ਥੋੜੀ ਬਹੁਤੀ ਸ਼ਰਮ ਵੀ ਨਹੀਂ ਆਉਂਦੀ ਹੈਗੀ, ਜਾਂ ਫਿਰ ਤੁਸੀਂ ਮੰਨਦੇ ਨਹੀਂ ਹੈਗੇ?
कैसे कैसे लोग रहते हैं यार यहाँ पर।
ਕਹਿ ਕੇ ਬੰਦੇ ਆ ਗਏ, ਬੰਦੇ ਆ ਗਏ, ਡਰ ਜਾਂਦੇ ਐ ਨੀ ਬਿੱਲੋ ਜਦੋਂ ਕਿਤੇ ਵੇਖ ਲੈਂਦੇ ਸੁਪਨਾ ਡਰਾਉਣਾ। ਜਿਹੜੇ ਹਾਲੇ ਤੱਕ ਆਖੀ ਜਾਂਦੇ ਮੰਮੀ ਨਾਲ ਸੌਣਾ, ਜਿਹੜੇ ਹਾਲੇ ਤੱਕ ਆਖੀ ਜਾਂਦੇ ਮੰਮੀ ਨਾਲ ਸੌਣਾ, ਯਾਰ ਨੂੰ ਡਰਾਉਂਦੇ ਬੰਦੇ ਉਹ ਬੱਲੀਏ ਨੀ।
ਭਰਾਵਾ, ਇਹਨੂੰ ਕਹ ਭੱਜ ਭੁੱਜ ਲਿਆ ਕਰ, ਇਹਨੂੰ ਮੱਝ ਬਣਾਇਆ ਪਿਆ। ਜਾਂ ਤਾਂ ਫਿਰ ਐਂ ਕਰ, ਵੇਰਕਾ ਪਲਾਂਟ ਹੀ ਚਾਲੂ ਕਰ ਲੈ, ਨਾਲੇ ਤੇਰਾ ਦੁੱਧ ਦਾ ਕਾਰੋਬਾਰ ਵਧੀਆ ਚੱਲੂ। ਖਾ ਖਾ ਕੇ ਦੇਖ ਲੈ ਕਿਵੇਂ ਫੈਲਦੀ ਪਈ ਆ। ਲੋਕਾਂ ਨੇ ਪੈਸੇ ਖਾਦੇ ਹੋਏ ਨੇ ਨੇ ਵੀ। ਹੁਣ ਤਾਂ ਤੂੰ ਇਹ ਕਹਿ ਨਹੀਂ ਸਕਦਾ ਵੀ ਮਿਹਨਤ ਦਾ ਹੱਕ ਦੇ ਪੈਸੇ ਤੁਹਾਡੇ ਇਹ ਲੋਕਾਂ ਨੇ ਫੁੱਦੂ ਲਾ ਕੇ ਇਕੱਠੇ ਕਰੇ ਹੋਏ ਨੇ।
ਓ ਰਾਧਾ ਰਾਣੀ ਗੁੱਸਾ ਹੋ ਗਈ, ਓ ਰਾਧਾ ਰਾਣੀ ਗੁੱਸਾ ਹੋ ਗਈ, ਬਿਨਾਂ ਗੱਲ ਤੋਂ ਹੀ ਰੌਲਾ ਪੈ ਗਿਆ, ਉਹ ਚਾਟੀ ਚ ਮਧਾਣੀ ਲੈ ਗਿਆ। ਨੀ ਮੈਂ ਦੁੱਧ ਤਾਹੇ ਨਾਲ ਰੀੜਕਾ, ਚਾਟੀ ਚ ਮਧਾਣੀ ਲੈ ਗਿਆ। ਨੀ ਮੈਂ ਦੁੱਧ ਤਾਹੇ ਨਾਲ ਰੀੜਕਾ।
ਮੈਨੂੰ ਸਮਝ ਨਹੀਂ ਆਉਂਦੀ, ਭੈਣ ਚੋ ਪੂਰਾ ਟਰੱਕ ਹੀ ਪਲਟ ਗਿਆ ਇਹਨਾਂ ਖੁਸਰਿਆਂ ਦਾ। ਸਾਲੇ ਸਾਰੇ ਇੱਕ ਪ੍ਰਕਾਰ ਦੀ ਮਿਠਾਈ ਇਕੱਠੀ ਹੋਈ ਪਈ ਆ। ਰਾਧਾ ਰਾਣੀ ਨੂੰ ਪਤਾ ਨਹੀਂ ਕਿਉਂ ਬਦਨਾਮ ਕਰਨ ਲੱਗੇ ਨੇ ਇਹ ਸਾਰੇ ਜਣੇ। ਇਹ ਕਿੰਨੇ ਆਏ ਨੇ? ਅੱਠ ਜਣੇ ਨੇ। ਅੱਠ ਤੁਸੀਂ ਇੱਕ ਅੜਤਾਲੀ, ਛੇ ਅੜਤਾਲੀ ਬੰਦਿਆਂ ਨੂੰ ਮਾਤ ਪਾਉਣਗੇ ਇਹ ਕੁੱਲ ਮਿਲਾ ਕੇ। ਫੇਰ ਇਹਨਾਂ ਨੇ ਕਹਿਣਾ ਸਾਨੂੰ ਬੋਲਦੇ ਆ। ਭਾਈ, ਮੇਰੀ ਕੈਮਰੇ ਵਾਲੇ ਵੀਰ ਨੂੰ ਬੇਨਤੀ ਆ ਕਿ ਮਧਾਣੀ ਇਹਨਾਂ ਦੇ ਪਿੱਛੇ ਦੇ ਦੇ ਆ, ਜਿੰਨੇ ਜਣੇ ਖੜੇ ਨੇ। ਐ ਤਾਂ ਇਹਨਾਂ ਨੇ ਲੋਟ ਨਹੀਂ ਆਉਣਾ ਹੈਗਾ। ਤੀਜੇ ਕੁ ਦਿਨ ਸਾਲੇ ਲੱਗ ਜਾਂਦੇ ਨੇ ਚਾਟੀ ਚ ਮਧਾਣੀ ਪਾਉਣ। ਕੁੜੀ ਆਵੇ ਲੈਦਾ ਹੀ ਆਪਦਾ ਪ੍ਰੋਗਰਾਮ ਬਣਾਉਣ ਲੱਗੇ ਹੋਏ ਨੇ। ਇਹਨਾਂ ਸਾਰਿਆਂ ਨੂੰ ਇਕੱਠਾ ਕਰਕੇ ਨਾ ਤੇਲ ਪਾ ਕੇ ਇਹਨਾਂ ਦੀ ਮਧਾਣੀ ਇਹਨਾਂ ਦੇ ਪਿੱਛੇ ਹੀ ਚਲਾ ਦੇਣੀ ਆ ਮੈਂ ਕਿਸੇ ਦਿਨ। ਪਹਿਲਾਂ ਬਣਿਆ ਸੀ ਚੁਰਾਸੀ ਲੱਖ ਜੂਨਾਂ ਤੇ ਇਹਨਾਂ ਮੇਰੇ ਸਾਲੇ ਦਿਆਂ ਨੇ ਇੱਕ ਜੂਨ ਹੋਰ ਵਧਾਤੀ। ਗੁੱਸਾ ਤਾਂ ਰਾਧਾ ਰਾਣੀ ਨੇ ਆਪੇ ਹੀ ਹੋਣਾ ਸੀ। ਤੁਸੀਂ ਸਾਰੇ ਟੈਂਪੂ ਜਿਹੜੇ ਇੱਕ ਥਾਂ ਤੇ ਇਕੱਠੇ ਹੋਏ ਹੋ, ਉਹਨਾਂ ਨੂੰ ਵਿਚਾਰਿਆਂ ਨੂੰ ਤੁਸੀਂ ਬਦਨਾਮ ਕਰਿਆ ਪਿਆ। ਤੀਜੇ ਦਿਨ ਉਹਨਾਂ ਦਾ ਨਾਮ ਲੈ ਕੇ ਲੱਗ ਜਾਂਦੇ ਹੋ ਠਮਕੇ ਲਾਉਣ। ਉਹ ਵੀ ਵਿਚਾਰੇ ਸੋਚਦੇ ਹੋਣਗੇ ਵੀ ਕਿੱਥੇ ਹੈ ਸਾਡਾ ਨਾਮ ਤੁਸੀਂ ਵਰਤ ਲੈਂਦੇ ਹੋ। ਅਸੀਂ ਗਰੀਬ ਜ਼ਰੂਰ ਆ, ਸਾਡਾ ਦਿਲ ਵੀ ਕਰਦਾ ਤੁਹਾਨੂੰ ਗਾਲਾਂ ਕੱਢੀਏ, ਪਰ ਅਸੀਂ ਮਜਬੂਰ ਆ ਵੀ ਸਾਡੇ ਚੈਨਲ ਤੇ ਸਟ੍ਰਾਈਕ ਆਈ ਨਹੀਂ, ਅਸੀਂ ਗਾਲਾਂ ਗੂਲਾਂ ਕੱਢੀਏ ਰਿਸਟ੍ਰਿਕਸ਼ਨ ਲੱਗ ਜਾਣੀ ਆ, ਨਹੀਂ ਤਾਂ ਤੁਹਾਨੂੰ ਰੱਜ ਕੇ ਗਾਲਾਂ ਕੱਢੀਏ ਅਸੀਂ। ਘੱਟੋ ਘੱਟ ਤੁਸੀਂ ਕੁਝ ਖਾ ਪੀ ਲਿਆ ਕਰੋ। ਮੈਨੂੰ ਪਤਾ ਕੇਲਾ ਖਾਇਆ ਕਰੋ, ਕੇਲਾ ਤੁਸੀਂ ਖਾਂਦੇ ਘੱਟ ਆ ਤੇ ਪਿੱਛੇ ਜ਼ਿਆਦਾ ਰਹਿੰਦੇ ਹੋ। ਮੈਂ ਤਾਂ ਤੁਹਾਡੇ ਲਈ ਇਹੀ ਕਹਿ ਸਕਦਾ, ਕੁੱਲ ਮਿਲਾ ਕੇ ਤੁਹਾਨੂੰ ਭਾਈ ਵਧਾਈਆਂ, ਤੁਹਾਡੀ ਗਰੁੱਪ ਦੀ ਦਿਨੋਂ ਦਿਨ ਤਰੱਕੀ ਹੋ ਰਹੀ ਹੈ, ਤੁਹਾਡੇ ਗਰੁੱਪ ਦੇ ਮੈਂਬਰ ਵੀ ਦਿਨੋਂ ਦਿਨ ਵੱਧ ਰਹੇ ਨੇ।
ਖਤਮ, bye bye, tata, good bye, ਗਿਆ।